Hello YouTube family, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਐਵਰੀਵਨ, ਰਸੋਈ ਦਾ ਕੰਮ ਸੀਗਾ ਹਨਾ, ਤਾਂ ਮੈਂ ਸੋਚਿਆ ਅੱਜ ਰਾਈਸ ਬਣਾਵਾਂ। ਸੋ ਮਾਰਨਿੰਗ ਦਾ ਖਾਣਾ ਵਗੈਰਾ ਖਾ ਲਿਆ ਸੀਗਾ, ਦੁਪਹਿਰ ਦਾ ਟਾਈਮ ਸੀਗਾ, ਦੁਪਹਿਰ ਟਾਈਮ ਦੇ ਬਰਤਨ ਪਏ ਹੋਏ ਸੀ, ਆਪਾਂ ਕੀਤੇ ਸਾਰੇ ਵਾਸ਼। ਤਵੇ ਨੂੰ ਮੈਂ ਚੰਗੀ ਤਰ੍ਹਾਂ ਧੋਇਆ ਹਨਾ। ਉਸ ਤੋਂ ਬਾਅਦ ਸਾਰੇ ਭਾਂਡੇ ਮਾਂਜਣ ਤੋਂ ਬਾਅਦ ਇੱਕ ਨਾ ਪ੍ਰੋਬਲਮ ਹੋ ਗਈ ਰਸੋਈ ਦੇ ਵਿੱਚ। ਜਿਹੜੀ ਟੂਟੀ ਸੀਗੀ ਹਨਾ ਰਸੋਈ ਵਾਲੀ, ਦੇਖ ਸਕਦੇ ਹੋ ਪਾਣੀ ਕਾਫੀ ਰਾਤ ਦਾ ਲੀਕ ਹੋ ਰਿਹਾ ਸੀਗਾ। ਇਹ ਮੈਨੂੰ ਵੱਖਰੀ ਟੈਨਸ਼ਨ ਪੈ ਗਈ ਰਸੋਈ ਦੇ ਵਿੱਚ, ਕਿਉਂਕਿ ਕੰਮ ਕਰਨਾ ਹੁੰਦਾ ਮੈਂ ਹਨਾ, ਤਾਂ ਇਸ ਕਰਕੇ ਉੱਪਰੋਂ ਨਾ ਬਹੁਤ ਪ੍ਰੋਬਲਮ ਹੋ ਰਹੀ ਆ ਪਾਣੀ ਦੀ, ਪਾਣੀ ਲੀਕ ਬਹੁਤ ਜ਼ਿਆਦਾ ਹੋ ਰਿਹਾ ਟੂਟੀ ਦੇ ਵਿੱਚੋਂ ਨਾ, ਅਤੇ ਇਹਦੀ ਸੈਟਿੰਗ ਕਰਵਾਉਣੀ ਪੈਣੀ ਆ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਲਦੀ ਜਲਦੀ ਮੈਂ ਬਰਤਨ ਕੀਤੇ ਸਾਫ਼, ਤਾਂ ਸਾਰਿਆਂ ਨੂੰ ਜੋੜ ਦਿੱਤਾ ਆਪਣੀ ਰਸੋਈ ਦੇ ਵਿੱਚ। ਉਸ ਤੋਂ ਬਾਅਦ ਮੈਂ ਬਣਾਉਣਾ ਸੀ ਖਾਣਾ। ਖਾਣਾ ਬਣਾਉਣ ਦੇ ਲਈ ਆਪਣਾ, ਸੋਰੀ, ਖਾਣਾ ਖਾ ਲਿਆ ਸੀ, ਨਾਸ਼ਤਾ ਵੀ ਕਰ ਲਿਆ ਸੀ। ਦੁਪਹਿਰ ਦਾ ਟਾਈਮ ਸੀ, ਮੈਂ ਸੋਚ ਰਹੀ ਸੀ ਚੌਲ ਬਣਾ ਲਵਾਂ ਹੈ ਨਾ। ਚੌਲ ਬਣਾਉਣ ਦੇ ਲਈ ਇੱਕ ਤਾਂ ਸਬਜ਼ੀ ਮੰਡੀ 'ਚੋਂ ਨਾ ਮੈਨੂੰ ਸਬਜ਼ੀ ਲੈਣੀ ਪੈਣੀ ਆ ਹੈ ਨਾ। ਬੁੱਧਵਾਰ ਸਬਜ਼ੀਆਂ ਬਹੁਤ ਜ਼ਿਆਦਾ ਹੁੰਦੀਆਂ। ਵਲੋਗ ਜ਼ਰੂਰ ਸ਼ੇਅਰ ਕਰੂੰਗੀ ਜਦੋਂ ਮੈਂ ਲੈਣ ਗਈ। ਤਾਂ ਉਸ ਤੋਂ ਪਹਿਲਾਂ ਮੈਂ ਸੋਚਿਆ ਕਿ ਜਿੰਨਾ ਕੁ ਵੀ ਘਰੇ ਸਮਾਨ ਹੈਗਾ, ਮਾੜਾ ਜਿਹਾ ਤੜਕਾ ਲਾ ਕੇ ਚੌਲ ਬਣਾਵਾਂ, ਨੂਣੇ ਚੌਲ ਬਣਾਵਾਂ ਹੈ ਨਾ, ਲੂਣ ਵਾਲੇ ਚੌਲ ਬਣਾਵਾਂ, ਤਾਂ ਕਿ ਉਹਦੇ ਨਾਲ ਮਤਲਬ ਮੈਨੂੰ ਬਹੁਤ ਦਿਲ ਕਰ ਰਿਹਾ ਸੀ ਅੱਜ ਖਾਣ ਨੂੰ। ਅਤੇ ਚੌਲ ਬਹੁਤ ਨਾ ਛਾਂਡਣ ਵਾਲੇ ਹੋਏ ਪਏ ਸੀ, ਇਹਦੇ ਵਿੱਚ ਕੱਖ ਜਿਹੇ ਸੀ ਨਿੱਕੇ ਨਿੱਕੇ। ਤਾਂ ਪਿਛਲੀ ਵਾਰੀ ਚੌਲ ਸੀ ਉਹ ਸਾਫ਼ ਸੀਗੇ, ਬਹੁਤ ਵਧੀਆ ਚੌਲ ਸੀਗੇ। ਇਹਦੇ ਵਿੱਚ ਨਿੱਕਾ ਨਿੱਕਾ ਕਚਰਾ ਜਿਹਾ ਬਹੁਤ ਸੀਗਾ, ਜੋ ਫਿਰ ਮੈਨੂੰ ਸਾਫ਼ ਕਰਨਾ ਪਿਆ। ਮੈਂ ਸੋਚਿਆ ਚੰਗੀ ਤਰ੍ਹਾਂ ਸਾਫ਼ ਕਰ ਲਵਾਂ ਤਾਂ ਕਿ ਖਾਣ ਸਮੇਂ ਕੋਈ ਪ੍ਰੋਬਲਮ ਨਾ ਹੋਵੇ। ਹਾਂਜੀ, ਸੋ ਹੇ ਗਾਇਸ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਚੌਲ ਸਾਫ਼ ਕਰਨ ਤੋਂ ਬਾਅਦ ਮੈਂ ਆਈ ਫਟਾਫਟ ਰਸੋਈ ਦੇ ਵਿੱਚ। ਰਸੋਈ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਪਣਾ ਮੈਂ ਹਸਬੈਂਡ ਨਾਲ ਕਰ ਰਹੀ ਸੀ ਗੱਲਾਂ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕੜਾਹੀ ਦੇ ਵਿੱਚ ਕੀਤਾ ਤੇਲ ਥੋੜ੍ਹਾ ਜਿਹਾ ਗਰਮ, ਥੋੜ੍ਹਾ ਜਿਹਾ ਹੀ ਪਾਇਆ। ਉਸ ਤੋਂ ਬਾਅਦ ਥੋੜ੍ਹਾ ਜਿਹਾ ਜ਼ੀਰਾ ਪਾਇਆ ਅਤੇ ਥੋੜ੍ਹਾ ਜਿਹਾ ਮਸਾਲਾ ਅਤੇ ਲੂਣ ਵਾਲੇ ਚੌਲ ਬਣਾਉਂਗੀ। ਮਿਰਚਾਂ ਵੀ ਥੋੜ੍ਹੀਆਂ ਜਿਹੀਆਂ ਪਾਉਂਗੀ, ਹਲਦੀ ਮੈਂ ਬਿਲਕੁਲ ਨਹੀਂ ਪਾਉਂਗੀ, ਕਿਉਂਕਿ ਫਿਰ ਨਾ ਪੀਲੇ ਪੀਲੇ ਜਿਹੇ ਚੌਲ ਬਣ ਜਾਣਗੇ, ਉਹ ਮੈਨੂੰ ਪਸੰਦ ਨਹੀਂ ਹੈਗੇ ਗੇ। ਤਾਂ ਮੈਨੂੰ ਲੂਣੇ ਚੌਲ ਪਸੰਦ ਆ ਹੈ ਨਾ, ਤਾਂ ਮੈਂ ਸੋਚਿਆ ਕਿ ਬਣਾਵਾਂ। ਹਾਲੇ ਤਾਂ ਪੂਰਾ ਸਮਾਨ ਨਹੀਂ ਹੈਗਾ ਸੀ, ਮਟਰ ਵਗੈਰਾ, ਟਮਾਟਰ ਹੈ ਨਾ, ਉਹ ਚੀਜ਼ਾਂ ਕਰਕੇ ਨਾ ਬਹੁਤ ਵਧੀਆ ਰੈਸਪੀ ਬਣਨੀ ਸੀਗੀ। ਤਾਂ ਜਿੰਨਾ ਕੁ ਸੀ ਮੈਂ ਆਪਣਾ ਥੋੜ੍ਹੇ ਦਿਨਾਂ ਤੱਕ ਮਾਰਕੀਟ 'ਚ ਜਾਊਂਗੀ ਹੈ ਨਾ, ਸਬਜ਼ੀ ਉਦੋਂ ਸਾਰਾ ਸਮਾਨ ਲੈ ਕੇ ਆਊਂਗੀ, ਫੁੱਲ ਰੈਸਪੀ ਮੈਂ ਉਦੋਂ ਸ਼ੇਅਰ ਕਰੂੰਗੀ। I hope ਕਿ ਉਦੋਂ ਕੋਈ ਹੋਰ ਸ਼ੇਅਰ ਕਰੂੰਗੀ, ਇਹ ਵਾਲੀ ਨਹੀਂ। ਤਾਂ ਜਲਦੀ ਜਲਦੀ ਤੁਸੀਂ ਦੇਖ ਸਕਦੇ ਹੋ ਮੈਂ ਆਲੂ ਗੰਢਿਆਂ ਨੂੰ ਚੰਗੀ ਤਰ੍ਹਾਂ ਪਕਾਊਂਗੀ। ਪਕਾਉਣ ਤੋਂ ਬਾਅਦ ਇਸ ਦੇ ਵਿੱਚ ਸਾਰਾ ਥੋੜ੍ਹਾ ਜਿਹਾ ਮਸਾਲਾ ਪਾ ਕੇ ਚੌਲ ਧੋ ਕੇ ਰੱਖ ਦਿੱਤੇ ਸੀਗੇ। ਹੁਣ ਧੋਤੇ ਹੋਏ ਚੌਲ ਮੈਂ ਵਿੱਚ ਪਾਊਂਗੀ ਅਤੇ ਉਹਨਾਂ ਕੁ ਹੀ ਜਿੰਨੇ ਕੁ ਜਿਹੜੇ ਬਰਤਨ 'ਚ ਮੈਂ ਚੌਲ ਲਏ ਸੀ ਉਹੀ ਬਰਤਨ 'ਚੋਂ ਪਾਣੀ ਪਾਊਂਗੀ। ਜਿੰਨਾ ਟਾਈਮ ਪਾਣੀ ਸੁੱਕਦਾ ਨਹੀਂ ਹੈ ਨਾ, ਚੌਲ ਆਪਣੇ ਨਹੀਂ ਬਣੂਗੇ, ਉਹਨਾਂ ਟਾਈਮ ਮੈਂ ਉੱਪਰ ਪਲੇਟ ਦੇ ਕੇ ਰੱਖ ਲੂੰਗੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਫਟਾਫਟ ਮੈਂ ਚੌਲ ਬਣਾ ਰਹੀ ਸੀਗੀ।
ਸੋ ਗਾਇਸ, ਦੇਖ ਸਕਦੇ ਹੋ, ਬਾਕੀ ਇਹ ਵਾਲਾ ਮੇਰਾ ਵਲੌਗ ਹੈਗਾ ਦੁਪਹਿਰ ਟਾਈਮ 'ਤੇ ਮੈਂ ਸਟਾਰਟ ਕੀਤਾ ਸੀਗਾ, ਆਪਣਾ ਨਾਈਟ ਟਾਈਮ ਤੱਕ ਮੇਰਾ ਕੰਟੀਨਿਊ ਰਿਹਾ ਸੀਗਾ। ਉਸ ਤੋਂ ਬਾਅਦ ਅਗਲੇ ਦਿਨ ਮਾਰਨਿੰਗ ਰੂਟੀਨ। I hope ਕਿ ਨੈਕਸਟ ਵਲੌਗ ਆਪਣਾ ਆਏਗਾ। ਨੈਕਸਟ ਵਲੌਗ ਦੇਖਣ ਦੇ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਇਹ ਵਾਲੀ ਕਟੋਰੀ ਦੇ ਵਿੱਚ ਮੈਂ ਲਏ ਸੀ ਚੌਲ ਅਤੇ ਉਹਨਾਂ ਕੋ ਹੀ ਮੈਂ ਪਾਣੀ ਪਾਇਆ, ਪਰ ਫਿਰ ਵੀ ਪਾਣੀ ਘੱਟ ਗਿਆ ਸੀਗਾ। ਤਾਂ ਜਦੋਂ ਲੱਗਦਾ ਹੈ ਨਾ ਪਾਣੀ ਘੱਟ, ਉਸ ਤੋਂ ਬਾਅਦ ਮੈਂ ਦੂਸਰੀ ਵਾਰੀ ਫਿਰ ਪਾਣੀ ਪਾਇਆ ਸੀਗਾ ਵਿੱਚ। ਚੌਲ ਧੋਤੇ ਹੋਏ ਸੀ, ਦੇਖ ਸਕਦੇ ਹੋ ਚੌਲ, ਸਾਰੇ ਚੌਲਾਂ ਨੂੰ ਮੈਂ ਵਿੱਚ ਪਾ ਲੂੰਗੀ। ਪਾਣੀ ਦੇ ਵਿੱਚ ਚੌਲਾਂ ਨੂੰ ਪਾ ਕੇ ਉੱਪਰ ਮੈਂ ਪਲੇਟ ਦੇ ਦੂੰਗੀ ਤਾਂ ਕਿ ਭਾਫ ਨਾਲ ਅੱਛੇ ਤਰ੍ਹਾਂ ਚੌਲ ਬਣ ਜਾਣ। ਪਰ ਫਿਰ ਵੀ ਚੌਲ ਕੱਚੇ ਰਹੇ ਸੀ, ਦੋ ਵਾਰੀ ਮੈਨੂੰ ਫਿਰ ਪਾਣੀ ਪਾਉਣਾ ਪਿਆ ਤਾਂ ਉਸਨੂੰ। ਸੋ ਗਾਇਸ, ਸ਼ਾਮ ਨੂੰ ਮੈਂ ਸੋਚ ਰਹੀ ਸੀ ਕਿ ਸਬਜ਼ੀ ਕਿਹੜੀ ਬਣਾਵਾਂ। ਇੱਕ ਅੱਜ ਸਬਜ਼ੀ ਬਣਾਈ ਮੇਥਰਿਆਂ ਦੀ, ਹੈ ਨਾ, ਤਾਂ ਸਬਜ਼ੀ ਮੈਨੂੰ ਮੇਥਰਿਆਂ ਦੀ ਮੈਂ ਪਹਿਲੀ ਵਾਰੀ ਬਣਾਈ ਸੀ। ਥੋੜ੍ਹਾ ਜਿਹਾ ਸੋਚ ਰਹੀ ਸੀ ਕਿੱਦਾਂ ਦੀ ਬਣੇਗੀ, ਪਰ ਜਿੱਦਾਂ ਦੀ ਵੀ ਬਣੀ ਬਹੁਤ ਵਧੀਆ ਬਣੀ ਸੀਗੀ। ਸੋ ਗਾਇਸ, ਜਿੱਦਾਂ ਕਿ ਵਿਆਹ ਤੋਂ ਪਹਿਲਾਂ ਮੰਮੀ ਕੰਮ ਕਰਦੇ ਸੀ, ਸਿਖਾਉਂਦੇ ਸੀ, ਹੈ ਨਾ, ਉਹ ਚੀਜ਼ਾਂ ਕਰਕੇ ਹੁਣ ਤਾਂ ਸਾਰਾ ਕੰਮ ਖੁਦ ਨੂੰ ਕਰਨਾ ਪੈਂਦਾ ਹੈ। ਬਾਕੀ ਉਹਨਾਂ ਦਾ ਕੰਮ ਕੀਤਾ ਹੋਇਆ ਅੱਜ ਬਹੁਤ ਜ਼ਿਆਦਾ ਕੰਮ ਆ ਰਿਹਾ ਆ ਜੋ ਕਰਦੇ ਸੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਇੱਧਰ ਨੇਲ ਪਾਲਿਸ਼ਾਂ ਲੱਗ ਰਹੀਆਂ ਨੇ। ਨੇਲ ਪਾਲਿਸ਼ ਲਗਾਉਣ ਤੋਂ ਬਾਅਦ ਗਾਇਸ ਚੌਲ ਬਣ ਚੁੱਕੇ ਸੀ, ਇੱਥੇ ਖਾਵਾਂਗੇ ਚੌਲ। ਦੇਖ ਸਕਦੇ ਹੋ, ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀਗੀ, ਚੌਲ ਬਹੁਤ ਹੀ ਜ਼ਿਆਦਾ ਵਧੀਆ ਬਣੇ ਸੀਗੇ। ਸੋ ਹੇ ਗਾਇਜ਼, ਖਾ ਪੀ ਰਹੇ ਸੀ। ਉਸ ਤੋਂ ਬਾਅਦ ਟੈਨਸ਼ਨ ਸੀ ਸ਼ਾਮ ਨੂੰ ਸਬਜ਼ੀ ਕਿਹੜੀ ਬਣਾਈਏ, ਹੈ ਨਾ। ਤਾਂ ਮੈਂ ਆਸ-ਪਾਸ ਪੜੋਸੀਆਂ ਨੂੰ ਪੁੱਛਿਆ ਕਿ ਸਬਜ਼ੀ ਵਗੈਰਾ, ਤਾਂ ਸਬਜ਼ੀ ਆਈ, ਕਾਫੀ ਲੇਟ ਆਈ ਸੀ, ਬਣਾਉਣ ਵਿੱਚ ਲੇਟ ਹੋ ਗਿਆ। ਉਸ ਤੋਂ ਪਹਿਲਾਂ ਮੈਂ ਸੋਚਿਆ ਕਿ ਆਪਣਾ ਕੱਪੜੇ ਹੈਗੇ ਸੀ ਥੋੜ੍ਹੇ ਜਿਹੇ ਤੈਅ ਕਰਨੇ ਸੀਗੇ, ਤਾਂ ਮੈਂ ਆਪਣਾ ਕੱਪੜੇ ਤੁਸੀਂ ਦੇਖ ਸਕਦੇ ਹੋ ਉਤਾਰ ਰਹੀ ਹਾਂ, ਤਾਂ ਤੈਅ ਕਰੂੰਗੀ ਕੱਪੜੇ। ਉਸ ਤੋਂ ਬਾਅਦ ਸਬਜ਼ੀ ਅੱਜ ਕਾਫੀ ਲੇਟ ਬਣਾਈ, ਰਾਤ ਦਾ ਖਾਣਾ ਵੀ ਲੇਟ ਥੋੜ੍ਹਾ ਜਿਹਾ ਹੋ ਗਿਆ ਸੀ, ਪਰ ਫਿਰ ਵੀ ਸਹੀ ਠੀਕ ਸੀ। ਮਤਲਬ ਟਾਈਮ ਇੰਨਾ ਨਹੀਂ ਕਹਿ ਸਕਦੇ, ਕਿਉਂਕਿ ਹੁਣ ਟਾਈਮ ਨਾਲ ਸੌਣਾ, ਟਾਈਮ ਨਾਲ ਉੱਠਣਾ, ਉਸ ਚੀਜ਼ ਕਰਕੇ ਨਾ ਮੈਨੂੰ ਐ ਵੀ ਬਸ ਟਾਈਮ ਨਾਲ ਕੰਮ ਹੋ ਜਾਵੇ। ਸੋ ਗਾਇਸ, ਜਲਦੀ ਜਲਦੀ ਆਪਣੇ ਸਾਰੇ ਕੱਪੜੇ ਸੂਖ ਗਏ ਸੀਗੇ। ਸਾਰੇ ਕੱਪੜਿਆਂ ਨੂੰ ਉਤਾਰਨ ਤੋਂ ਬਾਅਦ ਮੈਂ ਆਈ ਫਟਫਟ ਰੂਮ ਦੇ ਵਿੱਚ, ਇੱਥੇ ਆਪਾਂ ਕਰਾਂਗੇ ਕੱਪੜੇ ਤੈਅ। ਸੋ ਗਾਇਸ, ਮੈਂ ਸਬਜ਼ੀ ਲੈ ਚੁੱਕੀ ਸੀ, ਉਸ ਟਾਈਮ ਮੇਰਾ ਕੈਮਰਾ ਬੰਦ ਸੀਗਾ, ਅਤੇ ਸਬਜ਼ੀ ਸੁਬਜ਼ੀ ਲੈਣ ਤੋਂ ਬਾਅਦ ਆਪਾਂ ਸਬਜ਼ੀ ਨੂੰ ਬਣਾਵਾਂਗੇ। ਸੋ ਹਾਂਜੀ, ਕੱਪੜੇ ਤੈਅ ਕਰਨ ਤੋਂ ਬਾਅਦ ਆ ਗਈ ਮੇਥਿਆਂ ਦੀ ਸਬਜ਼ੀ, ਜੋ ਕਿ ਪਹਿਲਾਂ ਤਾਂ ਮੈਨੂੰ ਸਮਝ ਨਹੀਂ ਲੱਗੀ।
ਆ ਠੰਡੀ ਆਈ ਜਾਂਦੀ ਯਾਰ, ਨਜ਼ਾਰੇ
ਸੋ ਗਾਇਸ, ਪੜੋਸੀਆਂ ਨੂੰ ਪੁੱਛ ਪੁੱਛ ਕੇ ਮੈਂ ਆਪਣਾ ਸਬਜ਼ੀ ਬਣਾਈ, ਮਜ਼ਾਕ ਕਰ ਰਹੀ ਹਾਂ। ਮੈਂ ਨਾ ਸੋਚ ਰਹੀ ਸੀ ਕਿ ਪਤਾ ਨਹੀਂ ਕਿਹੜੀ ਸਬਜ਼ੀ ਹੈ ਜਿਹੜੀ ਨਹੀਂ ਧੋਈ ਦੀ ਹੁੰਦੀ, ਉਹ ਆਪਣਾ ਭਿੰਡੀਆਂ ਦੀ ਸਬਜ਼ੀ ਕਹਿੰਦੇ ਆ, ਹੈ ਨਾ। ਬਾਕੀ ਸਾਡੇ ਤਾਂ ਨਹੀਂ ਧੋਂਦੇ ਗੇ, ਉਹ ਕਹਿੰਦੇ ਆ ਨਾ ਮਤਲਬ ਸੁੱਕੀ ਸੁੱਕੀ ਬਣਾਉਂਦੇ ਆ। ਬਾਕੀ ਪਤਾ ਨਹੀਂ ਯਾਰ ਕਿੱਦਾਂ ਸਾਰੀਆਂ ਸਬਜ਼ੀਆਂ ਮੈਂ ਤਾਂ ਧੋ ਲੈਂਦੀ ਹੁੰਦੀ ਹਾਂ, ਧੋਵਾਂਗੀ ਮੈਂ ਤਾਂ ਸਾਰੀਆਂ ਸਬਜ਼ੀਆਂ। ਇੱਥੇ ਤੁਸੀਂ ਦੇਖ ਸਕਦੇ ਹੋ ਗਾਈਜ਼, ਮੇਥਰਿਆਂ ਨੂੰ ਮੈਂ ਡੁੰਗ ਰਹੀ ਸੀ, ਸਾਰੇ ਪੱਤੇ ਮੈਂ ਸਾਫ਼ ਕਰ ਰਹੀ ਸੀ ਤਾਂ ਕਿ ਇਹ ਪੱਤਿਆਂ ਨੂੰ ਨਾ ਆਪਣਾ ਟੋਕਰੀ ਦੇ ਵਿੱਚ ਡੁੰਗ ਕੇ ਚੰਗੀ ਤਰ੍ਹਾਂ <laughs> ਕਿਆ। ਸੋ ਗਾਇਜ਼,
ਸੋ ਹੇ ਗਾਇਸ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੇਥਰਿਆਂ ਦੀ ਸਬਜ਼ੀ ਨਾ ਮੈਂ ਪਹਿਲੀ ਵਾਰੀ ਬਣਾ ਰਹੀ ਸੀ ਆਪਣੇ ਇੱਥੇ ਵਿਆਹ ਤੋਂ ਬਾਅਦ, ਹੈ ਨਾ। ਤਾਂ ਕਾਫੀ ਟਾਈਮ ਬਾਅਦ, ਜਦੋਂ ਮੰਮੀ ਪਹਿਲਾਂ ਬਣਾ ਬਣੂ ਲੈਂਦੇ ਸੀ, ਦੇਖਣਾ ਉਹ ਚੀਜ਼ਾਂ ਕਰਕੇ, ਹੈ ਨਾ। ਪਰ ਅੱਜ ਨਾ ਮੈਂ ਬਹੁਤ ਜ਼ਿਆਦਾ ਕਨਫਿਊਜ਼ ਸੀ, ਧੋਵਾਂ ਚਾਹੇ ਨਾ, ਪਰ ਫਿਰ ਵੀ ਮੈਂ ਸਾਰੀ ਸਬਜ਼ੀ ਨੂੰ ਧੋਤਾ, ਮੇਥਰਿਆਂ ਨੂੰ ਵੀ ਅਲੱਗ ਅਲੱਗ, ਹੈ ਨਾ। ਮੈਂ ਸੋਚਿਆ ਕਿ ਚਲੋ ਬਣਾ ਹੀ ਲੈਂਦੇ ਹਾਂ, ਪਰ ਬਹੁਤ ਵਧੀਆ ਬਣੀ ਸੀ, ਬਹੁਤ ਜੰਮੀ ਬਣੀ ਸੀ ਲਾਸਟ 'ਤੇ, ਹੈ ਨਾ। ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਮੈਂ ਆਲੂ ਪਿਆਜ਼ ਨੂੰ ਪਕਾਇਆ ਅਤੇ ਜ਼ੀਰਾ ਜ਼ੂਰਾ ਕੁਛ ਵੀ ਨਹੀਂ ਇਹਦੇ 'ਚ ਪਾਇਆ ਗਾ। ਅਤੇ ਪਕਾਉਣ ਤੋਂ ਬਾਅਦ ਮੈਂ ਉੱਦਾਂ ਹੀ ਲੂਣ ਮਿਰਚ ਪਾ ਕੇ ਨਾ ਅਤੇ ਉੱਪਰ ਮੇਥਰੇ ਧੋ ਕੇ ਪਹਿਲਾਂ ਹੀ ਰੱਖ ਦਿੱਤੇ ਸੀਗੇ। ਤਾਂ ਦੇਖ ਸਕਦੇ ਆ ਤੁਸੀਂ, ਸਬਜ਼ੀ ਬਹੁਤ ਵਧੀਆ ਬਣੀ ਸੀ। ਨਾਲ ਨਾਲ ਮੈਂ ਹੱਸ ਰਹੀ ਸੀਗੀ ਕਿ ਪਤਾ ਨਹੀਂ ਕਿੱਦਾਂ ਦੀ ਬਣੇਗੀ, ਕਿਉਂਕਿ ਮੈਂ ਤਾਂ ਬਸ ਬਿਨਾਂ ਸੋਚੇ ਸਮਝੇ ਕੜਾਹੀ ਕੜੂਈ ਫੜਿਆ, ਚਲੋ ਜੀ ਬਣਾਉਣ ਲੱਗ ਪਈ, ਪਰ ਸੱਚੀ ਬਹੁਤ ਵਧੀਆ ਬਣੀ ਸੀਗੀ। ਤਾਂ ਇੱਦਾਂ ਹੀ ਆ, ਮਿਹਨਤ ਕਰਿਆ ਕਰੋ, ਹੈ ਨਾ, ਕੋਈ ਵੀ ਚੀਜ਼ ਆ ਉਸਨੂੰ ਕਰਿਆ ਕਰੋ, ਕਿਸੇ 'ਤੇ ਵੀ ਡਿਪੈਂਡ ਨਾ ਰਿਹਾ ਕਰੋ। ਗਾਇਜ਼, ਮੈਂ ਤਾਂ ਸੱਚੀ ਕਿਸੇ 'ਤੇ ਨਹੀਂ ਡਿਪੈਂਡ ਰਹਿੰਦੀ, ਮੈਂ ਤਾਂ ਹੁਣ ਆਪਣੇ ਖੁਦ 'ਤੇ ਡਿਪੈਂਡ ਆ। ਜੋ ਚੀਜ਼ ਹੋਏਗੀ ਖੁਦ ਬਣਾਉਂਗੀ, ਹੈ ਨਾ, ਚਾਹੇ ਉਹ ਖਰਾਬ ਬਣੇ, ਜਿੱਦਾਂ ਦੀ ਵੀ ਬਣੇ, ਇੱਕ ਵਾਰੀ ਤਾਂ ਜ਼ਰੂਰ ਖੁਦ ਹੀ ਟਰਾਈ ਕਰਨਾ ਆ, ਹੈ ਨਾ। ਤਾਂ ਦੇਖ ਸਕਦੇ ਹੋ, ਕਿਸੇ ਨੂੰ ਵੀ ਨਹੀਂ ਮੈਂ ਪੁੱਛਿਆ, ਮੈਂ ਖੁਦ ਹੀ ਬਣਾਇਆ। ਬਣ ਗਈ ਸੀਗੀ ਸਬਜ਼ੀ, ਕੁਛ ਟਾਈਮ ਵਿੱਚ ਬਣ ਜੂਗੀ। ਉਸ ਤੋਂ ਬਾਅਦ ਨਾਲ ਹੀ ਆਪਾਂ ਰੋਟੀ ਬਣਾਵਾਂਗੇ। ਤਾਂ ਇੱਧਰ ਤੁਸੀਂ ਦੇਖ ਸਕਦੇ ਆ ਹੈਲਪ ਹੋ ਰਹੀ ਸੀਗੀ ਕਿ ਇਹਦੇ। ਤਾਂ ਸੋਚੋ ਹਾਂ, ਆਟਾ ਰਹਿ ਗਿਆ ਗੁੰਦਣ ਵਾਲਾ। ਸਬਜ਼ੀ ਥੋੜ੍ਹੀ ਜਿਹੀ ਥੱਲੇ ਲੱਗ ਗਈ ਸੀ, ਪਰ ਬਣ ਗਈ ਸੀਗੀ ਗਾਈਜ਼। ਸੋ ਉਸ ਤੋਂ ਬਾਅਦ ਆਪਾਂ ਗੁੰਦਾਂਗੇ ਆਟਾ। ਆਟਾ ਮੈਂ ਨੀਚੇ ਬੈਠ ਕੇ ਗੁੰਨ ਰਹੀ ਸੀ, ਕਿਉਂਕਿ ਰਸੋਈ ਦੇ ਉੱਪਰ ਖੜ੍ਹ ਕੇ ਮੈਨੂੰ ਗੁੰਨਣਾ ਵਧੀਆ ਨਹੀਂ ਲੱਗਦਾ ਆਟਾ। ਇੱਕ ਜਗ੍ਹਾ ਨਾ ਓਨਾ ਓਨਾ ਸਮਾਨ ਰੱਖਿਆ ਹੋਇਆ ਆਸ ਪਾਸ, ਤਾਂ ਮੈਂ ਸੋਚਿਆ ਨੀਚੇ ਬੈਠ ਕੇ ਆਟਾ ਵਧੀਆ ਗੁੰਨ ਲਵਾਂ। ਆਟਾ ਨੀਚੇ ਬੈਠ ਕੇ ਮੈਂ ਅੱਛੀ ਤਰ੍ਹਾਂ ਗੁੰਨਣ ਤੋਂ ਬਾਅਦ ਇੱਥੇ ਆਪਾਂ ਰਸੋਈ ਦਾ ਸਾਰਾ ਸਮਾਨ, ਰੋਟੀ ਪਕਾਉਣ ਦਾ ਸਾਰਾ ਸਮਾਨ ਕਰ ਲਿਆ ਸੀ ਸੈੱਟ। ਉਸ ਤੋਂ ਬਾਅਦ ਮੈਂ ਬਣਾ ਰਹੀ ਹਾਂ ਰੋਟੀਆਂ। ਸੋ ਗਾਇਸ, ਰੋਟੀਆਂ ਬਣ ਚੁੱਕੀਆਂ ਸੀਗੀਆਂ ਆਪਣੀਆਂ। ਉਸ ਤੋਂ ਬਾਅਦ ਮੈਂ ਆਈ ਆਪਣੇ ਰੂਮ 'ਚ, then ਸਬਜ਼ੀ ਕੀਤੀ ਟੇਸਟ, ਬਹੁਤ ਵਧੀਆ ਬਣੀ ਸੀ। ਸੋ ਹੇ ਐਵਰੀਵਨ, ਆਉਣ ਵਾਲੇ ਵਲੌਗ ਇੰਜੋਏ ਕਰਨ ਦੇ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਸੋ ਕੰਟੀਨਿਊ ਇੱਦਾਂ ਹੀ ਆਪਣਾ ਵਲੌਗ ਰਹੇਗਾ। ਸੋ ਨੈਕਸਟ ਪਾਰਟ ਤੁਹਾਨੂੰ ਮਿਲੇਗਾ ਅਗਲੇ ਦਿਨ ਦੇਖਣ ਦੇ ਲਈ। ਸੋ ਇੱਥੇ ਅਸੀਂ ਗੱਲਾਂ ਕਰ ਰਹੇ ਸੀ, ਦੇਖ ਸਕਦੇ ਹੋ ਤੁਸੀਂ। ਚਲੋ, ਓਕੇ ਗਾਇਸ, ਬਾਏ ਬਾਏ।